ਇੱਕ ਸਾਜ਼ਿਸ਼ ਰਚੀ ਗਈ ਇੱਕ ਪੂਰੇ پلان ਤਰੀਕੇ ਦੇ ਨਾਲ ਕਿ ਭਾਈ ਅਮਰਤਪਾਲ ਸਿੰਘ ਦਾ ਭਰਾ ਉਹਦੇ ਕੋਲੋਂ ਕਹਿੰਦੇ 4 ਗ੍ਰਾਮ ਆਈਸ ਕੋਈ ਨਸ਼ਾ ਹੁੰਦਾ ਚਿੱਟੇ ਵਰਗਾ ਉਹ ਫੜ ਲਿਆ ਜੀ ਕਹਿੰਦੇ ਜੀ ਉਹ ਲੁਧਿਆਣੇੋਂ ਲੈ ਕੇ ਆ ਰਿਹਾ ਸੀਗਾ 10000 ਰੁਪਏ ਉਹਦੇ ਖਾਤੇ 'ਚ ਪਾਇਆ ਜੀ ਇਹਨਾਂ ਨੇ ਤੇ ਰਾਹ ਜਾ ਕੇ ਫਲੋਰ ਕਹਿੰਦੇ ਜੀ ਪੀਣ ਲੱਗੇ ਤੇ ਕੋਲੋਂ ਕੰਡਾ ਮਿਲਿਆ ਛੋਟਾ ਜਿਹਾ ਕੰਡਾ ਵੀ ਉਹ ਕੰਡੇ ਨਾਲ ਜੋਕ ਕੇ ਪੀਂਦੇ ਹੋਣੇ 4 ਗ੍ਰਾਮ ਜਦੋਂ ਕੋਈ ਇੱਕ মিডিਆ ਕੋਈ ਪੱਤਰਕਾਰ ਸਵਾਲ ਕਰਦਾ ਐਸਐਸਪੀ ਨੂੰ ਉਹ ਕਹਿੰਦਾ ਜੀ ਵੀ ਇਹ ਅਮਰਪਾਲ ਸਿੰਘ ਨਾਲ ਕੀ ਸੰਬੰਧ ਨੇ ਇਹਦੇ ਉਹਨਾਂ ਨਾਲ ਕੀ ਰਿਸ਼ਤਾ ਕਹਿੰਦਾ ਜੀ ਇਹ ਤਾਂ ਹਲੇ ਪਤਾ ਨਹੀਂ ਸਵੇਰ ਦੀਆਂ ਖਬਰਾਂ ਚੱਲੀਆਂ ਹੋਊਗਾ ਰਾਤ ਦਾ ਬੰਦਾ ਤੁਹਾਡੇ ਕੋਲੇ ਆ ਤੁਸੀਂ ਰਾਤ ਦੀ ਪੁੱਛਗਿੱਛ ਇਹਦਾ ਪਤਾ ਕਰ ਲਿਆ ਵੀ ਇਹ ਕਿੱਥੋਂ ਲੈ ਕੇ ਆਇਆ ਕਿੰਨੇ ਪੈਸੇ ਦਿੱਤੇ ਐ ਤੇ ਇਹ ਨਹੀਂ ਪੁੱਛਿਆ ਵੀ ਤੇਰਾ ਪਿੰਡ ਕਿਹੜਾ ਤੇਰੇ ਪਿਓ ਦਾ ਕੀ ਨਾਮ ਤੇਰਾ ਭਰਾ ਕੌਣ ਤੇ ਅਮਰਪਾਲ ਦੇ ਭਰਾ ਬਾਰੇ ਕੋਈ ਕਿਸੇ ਨੂੰ ਨਾ ਜਾਣਕਾਰੀ ਹੋਵੇ ਕਿਸੇ ਪੁਲਿਸ ਨੂੰ ਤਾਂ ਹੋ ਨਹੀਂ ਸਕਦਾ ਕਿਉਂਕਿ ਉਹ ਸਾਰੇ ਪਰਿਵਾਰ ਨੂੰ ਉਦੀ ਮਾਤਾ ਨੂੰ ਬਾਪੂ ਨੂੰ ਭਰਾ ਨੂੰ ਚਾਚਾ ਨੂੰ ਤਾਇਆ ਨੂੰ ਭੂਆ ਮਾਸਾ ਸਾਰਿਆਂ ਨੂੰ ਪੁਲਿਸ ਜਾਣਦੀ ਐ ਕਿਉਂਕਿ ਸਾਰਿਆਂ ਦੀ ਜਿਹੜੀ ਲਗਾਤਾਰ ਪੁਲਿਸ ਸੀਐਸਟਾ ਆਪਾਂ ਚ ਬਲਾ ਕੇ ਦਫ਼ਤਰਾਂ ਚ ਬਲਾ ਕੇ ਥਾਣਾ ਚ ਬਲਾ ਕੇ ਉਹਦੀ ਪਿਛੋਕੜ ਨਾਲ ਉਹ ਕੋਈ ਲੁਕਿਆ ਛਪਿਆ ਚਿਹਰਾ ਤਾਂ ਨਹੀਂ ਸੀ ਉਹ ਚਿਹਰੇ ਨੂੰ ਵੀ ਲੋਕ ਜਾਣਦੇ ਸੀ ਵੀ ਇਹ ਹਰਪ੍ਰੀਤ ਸਿੰਘ ਐ ਜਿਹ ਲੋਕ ਜਾਣਦੇ ਸੀਗੇ ਵੀ ਇਹ ਭਾਈ ਅਮਰਪਾਲ ਸਿੰਘ ਦਾ ਭਰਾ ਤੇ ਪੁਲਿਸ ਤਾਂ ਪਹਿਲਾਂ ਜਾਣਦੀ ਸੀ ਸਵਾਲ ਖੜਾ ਹੁੰਦਾ ਪੁਲਿਸ ਕਹਿ ਰਹੀ ਆ ਪਹਿਲੀ ਗੱਲ 4 ਗ੍ਰਾਮ 4 ਗ੍ਰਾਮ ਕਿੰਨਾ ਕੁ ਹੁੰਦਾ ਬਹੁਤ ਥੋੜਾ ਜਿਹਾ ਹੁੰਦਾ 4 ਗ੍ਰਾਮ ਆ ਚਿੱਟੇ ਵਾਲੇ ਮੈਂ ਕਈ ਵਾਰੀ ਮੁੰਡਿਆਂ ਮੰਡਿਆਂ ਨੂੰ ਪੁੱਛਦਾ ਮੈਂ ਕਿੰਨਾ ਖਬੀਬੂ ਕੀ ਹਿਸਾਬ ਤਾ ਵਾ ਕਹਿੰਦੇ ਭਾਈ ਕਈ ਦਾ ਬਾਲੀ ਏਡੇ ਤਗੜੇ ਨਸ਼ੇੜੀ ਐ ਤਿੰਨ ਚਾਰ ਗ੍ਰਾਮ ਤਾਂ ਇੱਕ ਇੱਕ ਬੰਦੇ ਪੀ ਜਾਂਦਾ ਇੱਕ ਦਿਨ ਚ ਇੱਕ 4 ਗ੍ਰਾਮ ਦੇ ਉੱਤੇ ਰਿਕਵਰੀ ਦੇ ਉੱਤੇ ਇੱਕ ਐਸਐਸਪੀ ਆ ਕੇ ਪ੍ਰੈਸ ਕਾਨਫਰੰਸ ਕਰਦਾ ਹੈ ਗੋਦੀ মিডিਆ ਲਗਾਤਾਰ ਇਹ ਵਰਤਾਂਤ ਸਿਰਜਦਾ ਕਿ ਦੇਖੋ ਜੀ ਭਾਈ ਅਮਰਪਾਲ ਸਿੰਘ ਦਾ ਭਰਾ ਕੋਲੋਂ ਇੱਕ ਆਇਸ ਫੜੀ ਗਈ ਆ ਇਹਦੇ ਕੋਲ ਬਹੁਤ ਵੱਡੇ ਖੁਲਾਸੇ ਹੋ ਰਹੇ ਨੇ ਮੈਨੂੰ ਲੱਗਦਾ ਇੱਥੇ 20 ਗ੍ਰਾਮ ਵੀ ਕਿਸੇ ਕੋਲੋਂ ਫੜਿਆ ਜਾਵੇ ਨਾ 20 ਗ੍ਰਾਮ ਵੀ ਤਾਂ ਵੀ ਕੋਈ ਹੌਲਦਾਰ ਕਿਸੇ ਥਾਣੇ ਦਾ ਜਾਂ ਸੀਐਸਟਾਫ ਦਾ ਆ ਕੇ ਫੋਟੋ ਨਹੀਂ ਲਵਾਉਂਦਾ ਵੀ ਇਹ ਤਾਂ ਥੋੜੀ-ਮੋਟੀ ਰਿਕਵਰੀ ਐ ਤੇ ਕੀ ਆਪਾਂ ਫੋਟੋ ਲਵਾਉਣੀ ਐ ਤੇ ਉਹਦੇ ਉੱਤੇ ਪ੍ਰੈਸ ਕਾਨਫਰੰਸ ਕਰਨੀ ਬਿਆਨ ਦੇਣਾ ਤਾਂ ਬਹੁਤ ਦੂਰ ਦੀ ਗੱਲ ਐ ਆਗਲਾ ਸਵਾਲ ਪੁਲਿਸ ਵਾਲੇ ਕਹਿੰਦੇ ਜੀ ਇਹ ਤਾਂ ਜੀ ਇਹਦੇ ਇਹ ਪੋਜ਼ਿਟਿਵ ਆ ਗਿਆ ਜੀ ਇਹਦੀ ਮੈਡੀਕਲ ਰਿਪੋਰਟ ਹੋਈ ਆ ਉਹ ਚ ਇਹ ਇਹ ਜਿਹੜੇ ਪਸ਼ਾਬ ਚ ਇਹ ਨਸ਼ਾ ਆਇਆ ਉਹ ਭਾਈ ਰਾਤ ਦਾ ਬੰਦਾ ਤੁਹਾਡੇ ਕੋਲੇ ਆ ਜੋ ਮਰਜੀ ਕਰ ਦਿਓ ਚਾਹੇ ਟੀਕਾ ਨਸ਼ੇ ਦਾ ਲਾ ਦਿਓ ਚਾਹੇ ਮੂੰਹ ਰਾਹੀਂ ਪਿਆ ਦਿਓ ਚਾਹੇ ਕਿਸੇ ਦਾ ਪਸ਼ਾਬ ਤੁਸੀਂ ਲਿਜਾ ਕੇ ਅ ਉਥੇ ਟੈਸਟ ਕਰਾ ਦਿਓ ਵੀ ਭਾਈ ਆਹ ਦੇਖੋ ਕਿਹਨ ਸਟੇਡੀ ਦਾ ਪਸ਼ਾਬ ਲਿਆ ਤੇ ਟੈਸਟ ਕਰਾਇਆ ਵਿੱਚ ਦਾ ਨਸ਼ਾ ਆ ਗਿਆ ਕਾਨੂੰਨ ਛੋਡੇ ਕੋਲੇ ਆ ਡੰਡਾ ਛੋਡੇ ਕੋਲੇ ਆ ਬੰਦਾ ਛੋਡੇ ਕੋਲੇ ਆ ਤੰਤਰ ਛੋਡੇ ਕੋਲੇ ਆ ਭਾਈ ਤਕੜੇ ਦਾ ਐਵੇਂ ਥੋੜੀ ਕਹਿੰਦੇ ਲ ਸੱਤੀ 200 ਆ ਜੋ ਮਰਜੀ ਕਰ ਦਿਓ ਨਾਲੇ ਪੁਲਿਸ ਦੀਆਂ ਕਹਾਣੀਆਂ ਥੋੜੀ ਕਿਹਦੇ ਬੁੱਝੀਆਂ ਨੇ ਇਹ ਕੋ ਨਵੀਂ ਤਾਂ ਕਹਾਣੀ ਨਹੀਂ ਪੁਲਿਸ ਨੇ ਕਹਾਣੀ ਘਟ ਲੀਆ ਸਰਕਾਰਾਂ ਨੇ ਕਹਾਣੀਆਂ ਘਟ ਲਈਆਂ ਇਹ ਤਾਂ 12-12 15-15 ਸਾਲ ਦੇ ਮੁੰਡਿਆਂ ਨੂੰ ਚੱਕ ਕੇ ਮੁਕਾਬਲੇ 'ਚ ਮਾਰ ਕੇ ਕਹਿੰਦੇ ਅੱਤਵਾਦੀ ਐ ਇਹਦਾ ਨੌਜਵਾਨ ਮਟਿਆਰ ਕੁੜੀ ਨੂੰ ਲਿਜਾ ਕੇ ਚੱਕ ਕੇ ਥਾਣੇ 'ਚ ਬਲਾਤਕਾਰ ਕਰਕੇ ਕਹਿੰਦੇ ਸੀਗੇ ਇਹਦਾ ਬਾਤ ਚ ਲੈਣਾ ਇਹਦਾ ਸਬੰਧ ਦਾ ਬੰਦਿਆਂ ਨਾਲ ਉਹ ਛੱਡੋ ਹੁਣ ਦੀਆਂ ਦੇਖ ਲਓ ਨਵੀਆਂ ਤਾਜ਼ੀਆਂ ਸੁਣਾ ਦਿੰਨਾ ਕਿੰਨੀਆਂ ਉਦਾਹਰਨਾਂ ਦੇਵਾਂ ਤੁਹਾਨੂੰ ਅਬਰਗਾੜੀ ਕੀ ਹੋਇਆ ਸੀਗਾ ਜਦੋਂ ਸੰਗਤ ਦੇ ਉੱਤੇ ਗੋਲੀ ਚਲਾਈ ਦੋ ਜਣੇ ਸ਼ਹੀਦ ਹੋ ਗਏ ਪੁਲਿਸ ਨੇ ਆਪ ਦੀ ਜਬਤੀ ਸੀ ਗੋਲੀਆਂ ਜਬਤੀ ਜਿਹੜੀ ਜੈਪਸੀ ਸੀਗੀ ਉਹ ਚ ਗੋਲੀਆਂ ਮਾਰ ਲੀਆਂ ਵੀ ਸਾਡੇ ਜੀ ਬੈਠੇ ਸਾਡੀ ਜੈਪਸੀ ਦੇ ਵਿੱਚ ਲੋਕਾਂ ਸਾਡੀ ਗੱਡੀ ਤੇ ਗੋਲੀਆਂ ਮਾਰ ਲੀਆਂ ਕਿੰਨੀ ਜਾਂ ਸੁਣਾ ਗਿਆ ਮੇਰੇ ਵਾਲੀ ਘਟਨਾ ਦੇ ਲੋਕ ਆਈ ਸੇ ਭੰਤਮਾਨ ਨੇ ਪਿਛਲੇ 1.5 ਸਾਲ ਪਹਿਲਾਂ ਉਹ ਹਰੀਕੇ ਪੱਤਨ ਤਰਨਤਾਰਨ ਜ਼ਿਲ੍ਹੇ 'ਚ ਮੇਰੇ ਦੇ ਚਿੱਟੇ ਦਾ ਪਰਚਾ ਰਿਤਾ ਸੀ ਕਿ ਲੱਖਾ ਚਿੱਟਾ ਵੇਚਦਾ ਮੇਰੀਆਂ ਤਾਰਾਂ ਕਿਧਰੇ ਆਈਐਸਆਈ ਨਾਲ ਜੋੜਤੀਆਂ ਸੀਂਗਾ ਕਿਧਰੇ ਕੋਈ ਲੰਡਾ ਬੈਠਾ ਬਾਹਰਲੇ ਮੁਲਕ ਦੇ ਗੈਂਟਰ ਉਹਦੇ ਨਾਲ ਜੋੜਤੀਆਂ ਸੀ ਤਾਰ ਜਿਹੜਾ ਬੰਦਾ ਜ਼ਿੰਦਗੀ ਚ ਕਦੇ ਚਿੱਟੇ ਦੇ ਨੇੜੇ ਜਿਹਨੇ ਚਿੱਟਾ ਦੇਖਿਆ ਨਹੀਂ ਉਹ ਬੰਦੇ ਨੂੰ ਇਹਨਾਂ ਨੇ ਦਿਖਾਤਾ ਸੀ ਵੀ ਚਿੱਟਾ ਵੇਚਦਾ ਇਹ ਮੇਰੇ ਨਾਲ ਹੋਇਆ ਪਿਛਲੇ ਡੇਢ ਸਾਲ ਪਹਿਲਾਂ ਜਮਈ ਮਾਨ ਘੜਤ ਕਹਾਣੀ ਬਣਾਤੀ ਕੋਲੋਂ ਵੀ ਹਾਂ ਜੀ ਆਈਐਸਆਈ ਨਾਲ ਫਲਾਨਿਆਂ ਬਗਰੋ ਨਾਲ ਸੰਬੰਧ ਆ ਜੇ ਉੱਥੋਂ ਐ ਪੂਰਾ ਪਨਾਤਾ ਸੀਗਾ ਪਲੰਦਾ ਤੇ ਮੇਰੇ ਪ੍ਰੇਸ਼ਤਾਂ ਨੂੰ ਨਹੀਂ ਪਤਾ ਸੀਗਾ ਇਹ ਕੋਈ ਨਵੀਂ ਗੱਲ ਥੋੜੀ ਐ ਵੀ ਪੁਲਿਸ ਕੀ ਕੀ ਕਰਦੀ ਐ ਜਾਂ ਲੋਕ ਜਾਣਦੇ ਨਹੀਂ ਪੁਲਿਸ ਬਾਰੇ ਵੀ ਪੁਲਿਸ ਕੀ ਕਰ ਸਕਦੀ ਐ ਜਾਂ ਸਰਕਾਰ ਕੀ ਕਰ ਸਕਦੀ ਐ ਦਰਸਲ ਦੇ ਵਿੱਚ ਇਹ ਅਮਰਤਪਾਲ ਦੇ ਭਰਾ ਨੂੰ ਨਿਸ਼ਾਨੇ ਤੇ ਲਿਆ ਕੇ ਇਹ ਅਮਰਤਪਾਲ ਦੇ ਕਰਤਾਰ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਐ ਕਿ ਦੇਖੋ ਲੋਕੋ ਜਿਹੜਾ ਅਮਰਤਪਾਲ ਕਹਿੰਦਾ ਸੀ ਕਿ ਮੈਂ ਚਟਾ ਛਡਾਤਾ ਮੈਂ ਹਜ਼ਾਰਾਂ ਨੌਜਵਾਨ ਗੁਰੂ ਦੇ ਲੜ ਲਾਤੇ ਅਮਰਸ਼ਕਾਤੇ ਸਿੱਖੀ ਨਾਲ ਜੋੜਤੇ ਨਸ਼ਿਆਂ ਤੋਂ ਪਾਸੇ ਕਰਤੇ ਦੂਰ ਕਰਤੇ ਜਿਹੜੇ ਉਹਦੇ ਹਮੈਤੀ ਕਹਿੰਦੇ ਆ ਭਈ ਅਮਰਤਪਾਲ ਨਸ਼ਾ ਛਡਾਉਂਦਾ ਸੀਗਾ ਉਹ ਚਿੱਟੇ ਤੋਂ ਪਾਸੇ ਕਰਦਾ ਸੀ ਦੂਰ ਕਰਦਾ ਸੀ ਆਹ ਦੇਖੋ ਤੁਸੀਂ ਕਿਹੜੇ ਅਮਰਤਪਾਲ ਦੀ ਗੱਲ ਕਰਦੇ ਹੋ ਉਹਦਾ ਭਰਾ ਤਾਂ ਆਪ ਚਟਾ ਪਿੰਦਾ ਇਹਨਾਂ ਨੇ 4 ਗ੍ਰਾਮ ਇਸੇ ਕਰਕੇ ਪਾਇਆ ਵੀ ਜੇ ਅਸੀਂ ਹੈਵੀ ਰਿਕਵਰੀ ਪਾਤੀ ਵੀ ਇਹ ਵੇਚਦਾ ਜੇ ਅਸੀਂ ਇਹ ਬਣਾਤਾ ਵੇਚਦਾ ਹੀ ਬਣਾ ਸਕਦੇ ਸੀ ਉਹ ਵੱਡਾਂ ਵਾਲਾ ਪੈਣਾ ਸੀਗਾ ਲੋਕਾਂ ਨੇ ਸੜਕਾਂ ਤੇ ਆਉਣਾ ਸੀਗਾ ਵੀ ਇਹ ਇੰਨਾ ਕੁ ਦੀ ਢਾ ਲਾ ਉਹਦੀ ਸਾਖ ਨੂੰ ਉਹਦੀ ਛਵੀ ਨੂੰ ਵੀ ਲੋਕਾਂ ਨੂੰ ਲੱਗੇ ਵੀ ਦੇਖੋ ਯਾਰ ਇਹ ਤਾਂ ਤੁਸੀਂ ਜਿਹੜੇ ਮਰਸਪਾਲ ਦੀ ਗੱਲ ਕਰਦੇ ਆ ਉਹਦੋਂ ਆਦਾ ਭਰਾ ਦਾ ਚਿੱਟਾ ਛਡਾਇਆ ਨਹੀਂ ਗਿਆ ਚਿੱਟਾ ਪੀਣ ਤੋਂ ਹਟਾਇਆ ਨਹੀਂ ਗਿਆ ਤੇ ਲੋਕਾਂ ਦੇ ਜਵਾਕਾਂ ਨੂੰ ਕਿੱਥੋਂ ਚਿੱਟਾ ਛਡਾ ਦੂਗਾ ਇਸ ਤਰੀਕੇ ਨਾਲ ਇੱਕ ਪੂਰੀ ਸ਼ਾਸ ਦੇ ਤਹਿਤ ਇਹ ਸਾਰਾ ਡਰਾਮਾ ਰਚਿਆ ਗਿਆ ਇਹ ਸਾਰੀ ਕਹਾਣੀ ਘੜੀ ਗਈ ਆ ਉਹ ਜੀ ਇੱਕ ਡਰਾਮਾ ਰਾਜ ਦਾ ਜੀ 10000 ਰੁਪਿਆ ਜੀ ਉਹਦੇ ਖਾਤੇ ਚ ਪਾਤਾ ਜੀ ਉਹ ਕਿ ਉਹ ਐਂ ਦੱਸਿਆ ਕਿ ਕੌਣ ਆ ਉਹਦੇ ਕੋਲ ਖਾਤੇ 'ਚ ਪਾਇਆ ਗਿਆ ਤੁਹਾਨੂੰ ਕੀ ਪਤਾ ਵੀ ਉਹਦੇ ਖਾਤੇ 'ਚ ਉਹਨਾਂ ਨੇ ਚਿੱਟਾ ਲੈਣ ਲਈ ਪਾਇਆ ਜਾਲੇ ਨਾਲੇ ਜੇ ਤੁਸੀਂ ਐਨੇ ਬੰਦੇ ਇਹ ਚਿੱਟਾ ਵੇਚਣ ਵਾਲੇ ਜਾਂ ਪੀਣ ਵਾਲੇ ਹੋਣ ਐਂ ਪਤਾ ਖਾਤੇਆਂ ਥੋੜੀ ਪੈਪੁੰਦਾ ਹੁੰਦਾ ਫਿਰ ਹੋ ਸਕਦਾ ਉਹ ਬੰਦਾ ਵੀ ਪਲਾਂਟ ਕੀਤਾ ਗਿਆ ਹੋਵੇ ਜਿਹੜੇ ਬੰਦੇ ਨੇ ਕਹਿੰਦੇ ਵੀ 10000 ਰੁਪਇਆ ਇਹਨਾਂ ਨੇ ਨਾਲੇ ਹਾਲਾ ਕਿ ਉਹ ਇਹ ਵੀ ਦੱਸ ਰਹੇ ਨੇ ਵੀ ਜਿਹੜੇ ਖਾਤੇ 'ਚ ਪਾਇਆ ਗਿਆ 10000 ਰੁਪਇਆ ਉਏ ਰਖਾਤਾ ਨਹੀਂ ਹੈ ਅਮਰਪਾਲ ਦੇ ਭਰਾ ਦਾ ਖਾਤਾ ਨਹੀਂ ਹੈ ਸ਼ਰੇਆਮ ਤੇ ਚਿੱਟਾ ਗੋਲੀਆਂ ਸਿਗਨੇਚਰ ਕੈਪਸੂਲ ਨਾਕਿਆਂ ਦੇ ਉੱਤੋਂ ਦੀ ਲੈ ਕੇ ਲੋਕ ਨਾ ਦੇ ਨਾਕਿਆਂ ਦੇ ਉੱਤੋਂ ਦੀ ਕੱਲੇ ਕੱਲੇ ਪਿੰਡ ਚ ਵਿਕੀ ਜਾਂਦਾ ਹੈ ਕੱਲੇ ਕੱਲੇ ਗਲੀ ਮੋੜ ਤੇ ਵਿਕੀ ਜਾਂਦਾ ਉਹ ਸਾਨੂੰ ਦਿਖਦਾ ਨਹੀਂ ਉਹ ਫੜਿਆ ਨਹੀਂ ਜਾਂਦਾ ਅੱਛਾ ਚੈਕਿੰਗ ਕਰਦੇ ਫਿਰ ਰਹੇ ਸੀ ਗੱਡੀ ਦੇਖੀ ਵੀ ਗੱਡੀ 'ਚ ਬੈਠੇ ਪੀ ਜਾਂਦੇ ਆ ਪੀਣ ਦੀ ਤਿਆਰੀ ਕਰਦੇ ਆ ਦੇਖੋ ਕਮਾਲ ਦੀ ਗੱਲ ਵੀ ਜੇ ਬੰਦੇ ਨੇ ਚਲੋ ਮੰਨ ਲਿਆ ਪੀਂਦਾ ਕਹਿੰਦੇ ਜੇ ਬੰਦੇ ਨੇ ਚਲੋ ਲਿਆਂਦਾ ਪੀਣਾ ਹੁੰਦਾ ਕਿਸੇ ਨੂੰ ਨਹਿਰ ਦੇ ਪਰੜੀ ਤੇ ਖੜ ਜਾਂਦੇ ਜਾਂ ਕੇ ਕਿਸੇ ਨੂੰ ਖੇਤਾਂ ਵਾਲੀ ਪਹੀ ਤੇ ਖੜ ਜਾਂਦੇ ਕਿਸੇ ਮੋਟਰ ਤੇ ਖੜ ਜਾਂਦੇ ਉਹ ਵੀ ਫਲਾਉਰ ਸ਼ਹਿਰ ਚ ਕੱਢਣਾ ਸੀ ਆ ਕੇ ਸੋ ਇਹ ਇਹ ਸਮਝਣ ਦੀ ਪੰਜਾਬ ਦੇ ਲੋਕੋ ਕੋਸ਼ਿਸ਼ ਕਰੋ ਕਿ ਕਿਵੇਂ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਪਹਿਲਾਂ ਵੀ ਉਹਦੇ ਖਿਲਾਫ ਇੱਕ ਮਾਹੌਲ মিডিਆ ਦੁਆਰਾ ਪ੍ਰਸ਼ਾਸਨ ਦੁਆਰਾ 86 ਬੰਦਿਆਂ ਦੁਆਰਾ ਅਕਸਰ ਜਨ ਦੀ ਕੋਸ਼ਿਸ਼ ਕੀਤੀ ਗਈ ਇਹ ਚੋਲਾ ਲਾ ਕੇ ਭੱਜ ਗਿਆ ਜੀ ਇਹ ਸਿਰੀ ਸਾਫ ਛਿੱਟ ਕੇ ਭੱਜ ਗਿਆ ਜੀ ਇਹਨੇ ਵਾਲ ਕਟਾਤੇ ਜੀ ਇਹ ਭਗੌੜਾ ਹੋ ਗਿਆ ਜੀ ਆਹ ਹੋ ਗਿਆ ਜੀ ਵਾਹ ਹੋ ਗਿਆ ਜੀ ਉਹਦੇ ਖਿਲਾਫ ਉਦੋਂ ਵੀ ਪੂਰਾ ਮਾਹੌਲ ਸੜ ਗਿਆ ਹੁਣ ਇਹ ਗੱਲ ਇਹ ਭਵੰਤਮਾਨ ਤੋਂ ਬਰਦਾਸ਼ਤ ਹੀ ਨਹੀਂ ਹੋ ਰਹੀ ਵੀ ਆਰੇ ਬੰਦੇ ਜਿੱਤ ਕਿਵੇਂਗੇ ਇਹ ਬੰਦੇ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਢਾਹ ਲਾਉਣਗੇ ਇਹਨਾਂ ਦੇ ਕਰਦਾਰ ਨੂੰ ਮਾਰਿਆ ਜਾਵੇ। ਸੋ ਇਸ ਕਰਕੇ ਨਵੀਂ ਗੱਲ ਨਹੀਂ ਹੈ। ਵੀ ਇਸ ਤਰ੍ਹਾਂ ਇਹ ਕਹਾਣੀਆਂ ਜਿਹੜੀ ਪੁਲਿਸ ਜਾਂ ਸਰਕਾਰ ਕਰਦੀ ਆ ਪਰ ਸਾਡੇ ਲੋਕ ਕਈ ਤਾਂ ਮੈਨੂੰ ਅੱਜ ਫੋਨ ਆਇਆ। ਕਹਿੰਦੇ ਯਾਰ ਬਾਈ ਤੂੰ ਤਾਂ ਵੀ ਹੋ ਸਕਦਾ ਯਾਰ ਹੱਦ ਹੋ ਗਈ ਯਾਰ। ਤੁਸੀਂ ਜਿਹੜੀ ਗੱਲ ਪੁਲਿਸ ਨੇ ਕਹਿਤੀ ਸਰਕਾਰ ਨੇ ਕਹਿਤੀ ਮੰਨ ਲਈ ਯਾਰ ਇਹ ਤਾਂ 2084 ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਉਹਨਾਂ ਸਮੇਂ ਦੱਸਦੇ ਆ ਕਿ ਨਾ ਦੂਜੇ ਦਿਨ ਚੌਥੇ ਦਿਨ ਪੰਜਵੇਂ ਦਿਨ ਸੱਤਵੇਂ ਦਸਵੇਂ ਦਿਨ ਲਗਾਤਾਰ ਕਈ ਦਿਨ ਖਬਰਾਂ ਛਪਦੀਆਂ ਨੀਆਂ ਅਖਬਾਰਾਂ ਚ ਉਦੋਂ ਅਖਬਾਰ ਆਉਂਦੇ ਸੀਗੇ ਵੀ ਜਿਹੜੇ ਅੰਦਰੋਂ ਜਿੱਥੇ ਸਿੰਘ ਸੀਗੇ ਉਹਨਾਂ ਦੇ ਕਮਰਿਆਂ ਦੇ ਵਿੱਚੋਂ ਉਤਰਾਜ ਜੋਗ ਬੀਬੀਆਂ ਦੇ ਕੱਪੜੇ ਮਿਲੇ ਨੇ ਕੋਈ ਉਤਰਾਜ ਜੋਗ ਹੋਰ ਸਮਾਨ ਮਿਲਿਆ ਇਹ ਕੁ ਅੱਜ ਦੀ ਗੱਲ ਆ ਯਾਰ ਇਹ ਤਾਂ ਬੜੇ ਲੰਮੇ ਸਮੇਂ ਤੋਂ ਕਿਰਦਾਰਾਂ ਨੂੰ ਮਾਰਨ ਦੇ ਲਈ ਜਿਹੜੇ ਬੰਦੇ ਇਹਨਾਂ ਕੋਲੋਂ ਨਹੀਂ ਕਾਬੂ ਆਉਂਦੇ ਜਿਹੜੇ ਬੰਦੇ ਆਪਣੀ ਜਾਨ ਤੇ ਖਿੜ ਕੇ ਵੀ ਆਪਣਾ ਆਪਣਾ ਫਰਜ਼ ਨਿਭਾ ਜਾਂਦੇ ਆ ਜਾਂ ਆਪਣੇ ਕੌਲ ਬਚਨ ਨਿਭਾ ਜਾਂਦੇ ਆ ਉਹਨਾਂ ਦੇ ਫਿਰ ਕਿਰਦਾਰ ਨੂੰ ਮਾਰਦੇ ਨੇ ਬਾਈ ਸੋ ਇਸ ਕਰਕੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹ ਮਾਹੌਲ ਇਹ ਵਰਤਾਂਤ ਸਰਜਿਆ ਕਿਵੇਂ ਜਾ ਰਿਹਾ ਸੋ ਇੱਥੇ ਆਪਾਂ ਦੇਖ ਰ ਦੂਜੇ ਪਾਸੇ ਦੇਖ ਲੋ ਉਹ ਭਾਈ ਤੇਜਿੰਦਰਪਾਲ ਸਿੰਘ ਟਿੰਮਾ ਰਾਜਸਥਾਨ ਤੋਂ ਆਣੇ ਨਵੇਂ ਕਾਨੂੰਨ ਲੈ ਕੇ ਹੁਣੇ ਆਏ ਆ ਇਹ ਕਹਿੰਦਾ ਜੀ ਅਸੀਂ ਵਸਤੀਵਾਦੀ ਕਾਨੂੰਨ ਜਿਹੜੇ ਅੰਗਰੇਜ਼ਾਂ ਦੇ ਕਾਲੇ ਕਾਨੂੰਨ ਬਣਾਏ ਸੀ ਉਹ ਖਤਮ ਕਰਕੇ ਆਈ ਪੀਸੀ ਦੀਆਂ ਧਰਾਵਾਂਾਂ 'ਚ ਬਦਲਾਅ ਕਰਤਾ ਅਸਲ ਦੇ ਵਿੱਚ ਉਹ ਉਸ ਬਦਲਾਅ ਦੀ ਆੜ ਦੇ ਵਿੱਚ ਐਨਾ ਖਤਰਨਾਕ ਕੰਮ ਕਰਤਾ ਪੁਲਸ ਨੂੰ ਇੰਨੀਆ ਤਾਕਤਾਂ ਦੇ ਦਿੱਤੀਆਂ ਵੀ 25 ਤੋਂ 40 ਦਰ ਜਿਹੜੇ ਮਰਜ਼ੀ ਬੰਦੇ ਨੂੰ ਫੜ ਕੇ ਰੱਖ ਲੋ। ਉਸੇ ਨਵੇਂ ਕਾਨੂੰਨ ਦੇ ਤਹਿਤ ਇਹਨਾਂ ਨੇ ਜਿਹੜਾ ਟਿੰਮੇ ਦੇ ਉੱਤੇ ਦੇਸ਼ ਧਰੋਹੀ ਦਾ ਪਰਚਾ ਦਿੱਤਾ। ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਜਿਹੜੇ ਬੰਦੇ ਆਪਣੇ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਆ, ਜਿਹੜੇ ਬੰਦੇ ਗੁਸ਼ਤ ਅਰਸ਼ ਦੀ ਗੱਲ ਕਰਦੇ ਆ, ਕਿਸਾਨਾਂ ਲਈ, ਮਜ਼ਦੂਰਾਂ ਲਈ ਕੋਈ ਹੋਰ ਸੰਘਰਸ਼ਾਂ ਦੀ ਗੱਲ ਕਰਦੇ ਆ, ਉਹਨਾਂ ਨੂੰ ਕਿਵੇਂ ਨਿਸ਼ਾਨਾ ਬਣਾਉਣਾ। ਉਹਨਾਂ ਨੂੰ ਕਿਵੇਂ ਦੱਬਣਾ ਹੈ ਸੰਘਰਸ਼ਾਂ ਨੂੰ ਕਿਵੇਂ ਫੇਲ ਕਰਨਾ ਹੈ ਇਹ ਅਸਲ ਦੇ ਵਿੱਚ ਉਹਦੇ ਲਈੇ ਕਰੋਨ ਲਿਆnde ਗਏ ਆ ਇਹ ਜਿਹੜੀ ਵਸਤੀਵਾਦੀ ਕਾਨੂੰਨ ਦੀ ਗੱਲ ਕਰਦੇ ਆ ਜਾਂ ਇਹ ਜਿਹੜੇ ਕਾਨੂੰਨ ਹੁਣ ਆਪਾਂ ਕਹਿੰਦੇ ਆ ਯੂਏਪੀਏ ਐਨਐਸਏ ਮਕੋਕਾ ਟਾਡਾ ਪੋਟਾ ਕੋਕਾ ਪਤਾ ਨਹੀਂ ਕਿੰਨੇ ਕੁ ਮੀਸਾ ਕਿੰਨੇ ਇਸ ਤਰ੍ਹਾਂ ਦੇ ਜਿਹੜੇ ਕਾਲੇ ਕਾਨੂੰਨ ਸੀ ਉਹਦੋਂ ਵੀ ਖਤਰਨਾਕ ਕਾਨੂੰਨ ਨੇ ਜੋ ਲੈ ਕੇ ਆ ਰਹੇ ਸਾਨੂੰ ਸਮਝਣ ਦੀ ਲੋੜ ਆ ਅਸੀਂ ਹਰ ਮੁੱਦੇ ਨੂੰ ਸਮਝ ਕੇ ਸੋਚ ਕੇ ਵਿਚਾਰ ਕੇ ਇਕੱਠੇ ਹੋ ਕੇ ਬੋਲਗੇ ਵੀ ਜੋ ਆ ساری ਗੱਲਬਾਤ ਭਾਈ ਅਮਰਤਪਾਲ ਲਈ ਘਟਨਾ ਵਾਪਰੀ ਆ ਅਮਰਤਪਾਲ ਦੇ ਭਰਾ ਲਈ ਕਿਵੇਂ ਸਾਰੇ ਇਹ ਸਾਰਾ ਨਿਸ਼ਾਨਾ ਅਮਰਤਪਾਲ ਨੂੰ ਹੀ ਬਣਾਇਆ ਗਿਆ ਨੈਸ਼ਨਲ ਮੀਡੀਆ ਤੇ ਲਗਾਤਾਰ ਇਹਦੇ ਡਿਬੇਟਾਂ ਚੱਲ ਪਈਆਂ ਇਹਦੇ ਬੈਠੇ ਬੰਦੇ ਨੈਸ਼ਨਲ ਮੀਡੀਆ ਦੇ ਉੱਤੇ ਬੋਲ ਰਹੇ ਨੇ ਪੂਰੇ ਭਾਰਤ 'ਚ ਪ੍ਰਚਾਰਿਆ ਜਾ ਰਿਹਾ ਭੰਡੀ ਪ੍ਰਚਾਰ ਕੀਤਾ ਜਾ ਰਿਹਾ ਦੇਖੋ ਜੀ ਇਹ ਆਏ ਨਹੀਂ ਪਤਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਹਿੰਦੇ ਨੇ ਜੀ ਦੇਖੋ ਇਹ ਤਾਂ ਅਜ ਨਹਾਦਸ ਕਰਾਣ ਸੰਬੰਧ ਸੀ ਜੀ ਇਹਦਾ ਹੀ ਪਾਕਿਸਤਾਨ ਨਾਲ ਸੰਬੰਧ ਸੀ ਜੀ ਇਹ ਤਾਂ ਜੀ ਫਲਾਨ ਨੇ ਕਿਸੇ ਮੁਲਕ ਨਾਲ ਸੰਬੰਧ ਸੀ ਇਹਦਾ ਹੀ ਉੱਥੋਂ ਨਹਾਦਸ ਕਰਾਣ ਨਾਲ ਸਾਰਾ ਰਲਿਆ ਮਿਲਿਆ ਸੀਗਾ ਜੀ ਕੰਮ ਇਹ ਗੈਸਟਰਾਂ ਨਾਲ ਵੀ ਮਲੇ ਹੋਏ ਸੀ ਜੀ ਇਹ ਫਲਾਨ ਨਾਲ ਵੀ ਮਲੇ ਹੋਏ ਐ ਸਾਰੀ ਕਹਾਣੀ ਆਉਣ ਵਾਲੇ ਦਿਨਾਂ 'ਚ ਪਤਾ ਨਹੀਂ ਇਹ ਕਹਾਣੀ ਨੂੰ ਕਿੱਦਾਂ ਹੋ ਜਾਣਗੀ ਇਹ ਕੋਈ ਪਤਾ ਨਹੀਂ ਸੋ ਇਸ ਲਈ ਬੇਨਤੀ ਆ ਕਿ ਸਾਰੇ ਇਕੱਠੇ ਹੋ ਕੇ ਆਪਾਂ ਨੂੰ ਬੁਲਣ ਦੀ ਲੋੜ ਆ ਦੂਜੀ ਗੱਲ ਅਸੀਂ ਇਹ ਵੀ ਮੰਗ ਕਰਦੇ ਆ ਕਿ ਇਹ ਜਿਹੜੇ ਮਸਲੇ ਦੀ ਜਾਂਚ ਆ ਕਿਸੇ ਰਿਟਾਇਰਡ ਜੱਜ ਕੋਲੋਂ ਇਮਾਨਦਾਰ ਕੋਲੋਂ ਕਰਾਈ ਜਾਣੀ ਚਾਹੀਦੀ ਹੈ ਕਿ ਪੂਰਾ ਮਸਲਾ ਹੈ ਕੀ ਆ ਪਰ ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ 100 ਨਹੀਂ 200% ਦੀ ਕਹਿ ਸਕਦਾ ਕਿ ਸਾਰਾ ਇਹ ਚਿਕੜ ਸਿੱਟਣ ਲਈ ਅਮਰਪਾਲ ਦੇ ਉੱਤੇ ਉਹਦੇ کردار ਨੂੰ ਦਾਗੀ ਕਰਨ ਦੀ ਖਾਤਰ ਵੀ ਉਹ ਬੰਦਾ ਦੇਖੋ ਅੱਜ ਇੰਨੇ ਲੋਕ ਲੱਖਾਂ ਲੋਕਾਂ ਦੇ ਨਾਲ ਖੜ੍ਹ ਕੇ ਆ ਕੇ ਉਹਨਾਂ ਲੱਖਾਂ ਲੋਕਾਂ ਨੂੰ ਪਿੱਛੇ ਕਿਵੇਂ ਕਰਨਾ ਉਹਦੇ کردار ਨੂੰ ਦਾਗੀ ਕਰਤੀ ਕੀਤਾ ਜਾ ਸਕਦਾ ਸੁਈਗੁਨ ਨਮੀ ਗੱਲ ਨਹੀਂ ਹੈ ਪੰਜਾਬ ਦੇ ਲੋਕ ਕਹਾਣੀ ਨੂੰ ਸਮਝਾ ਕਰੋ ਕਿ ਕਿਵੇਂ ਸਾਰੀਆਂ ਕਹਾਣੀਆਂ ਕਿਵੇਂ ਮੈਡੀਕਲ ਹੋ ਜਾਂਦੇ ਨੇ ਕਿਵੇਂ ਇਹ ਚ ਡਰਮ ਮੇ ਰਚੇ ਜਾਂਦੇ ਨੇ ਕਿਵੇਂ মিডিਆ ਖਰੀਦਿਆ ਜਾਂਦਾ ਕਿਵੇਂ ਡਾਕਟਰਾਂ ਨਾਲ ਗੱਲਾਂ ਵਾ ਹੁਣ ਡਾਕਟਰ ਕੀਦੇ ਆ ਉਹ ਵੀ ਸਰਕਾਰਾਂ ਦੀ ਆ ਉਹ ਸਰਕਾਰ ਤੋਂ ਬਾਹਰ ਹੋ ਸਕਦੇ ਆ ਇਹ ਜਿਉਂਦੇ ਨੂੰ ਮੁਰਦਾ ਬਣਾ ਸਕਦੇ ਆ ਭਰਾਵੋ ਤੇ ਮਰੇ ਨੂੰ ਇਹ ਜਿਉਂਦਾ ਕਰ ਸਕਦੇ ਆ ਇਹ ਕੋਈ ਨਾ ਲਈ ਨਵੀਂ ਗੱਲ ਨਹੀਂ ਆ ਸੋ ਆਓ ਮੇਰਾ ਵੀਰ ਆਪਾਂ ਜਦੋਂ ਵੀ ਕੋਈ ਹੈ ਜਾਂ ਮੈਂ ਇਹ ਇਸ ਗੱਲ ਦੇ ਉੱਤੇ ਤਾਂ ਖਾਸ ਤੌਰ ਤੇ ਤੁਹਾਡੇ ਸਾਹਮਣੇ ਰੂਬਰੂ ਹੋਇਆ ਮੈਂ ਆਇਆ ਕਿਉਂਕਿ ਕਈ ਸੱਜਣਾ ਦੇ ਮੈਨੂੰ ਫੋਨ ਆਏ ਆ ਉਹਨਾਂ ਦੇ ਮਨ 'ਚ ਇਹ ਸ਼ੰਕਾ ਸੀ ਕਿ ਯਾਰ ਹੋ ਸਕਦਾ ਪੀਂਦਾ ਹੋਵੇ ਯਾਰ ਹੋ ਸਕਦਾ ਸੱਚੀ ਹੋਵੇ ਗੱਲ ਸੋ ਉਹਨਾਂ ਦੇ ਵੀ ਤੇ ਮੈਂ ਆਮ ਲੋਕਾਂ ਲਈ ਵੀ ਜਿਹੜੇ ਦਿਲ ਦੇ ਵਿੱਚ ਕਈ ਵਾਰੀ ਨਾ ਅਸੀਂ ਕੋਈ ਵੀ ਖਬਰ ਆਉਂਦੀ ਹੈ ਉਹਨੂੰ ਅਸੀਂ ਆਪਣੇ ਦਿਮਾਗ ਨਾਲ ਸੋਚਣ ਦੀ ਬਜਾਏ ਵੀਰੇ ਜਾਂ ਉਸ ਗੱਲ ਦੇ ਪਿੱਛੇ ਜਾਣ ਦੀ ਬਜਾਏ ਪਿਛੋਕੜ 'ਚ ਜਾਣ ਦੀ ਬਜਾਏ ਜਾਂ ਪਹਿਲਾਂ ਦੀਆਂ ਸਾਰੀਆਂ ਕਹਾਣੀਆਂ ਸਟੇਟ ਦੀਆਂ ਸਰਕਾਰ ਦੀਆਂ ਪੁਲਿਸ ਦੀਆਂ ਦੇਖਣ ਦੀ ਬਜਾਏ ਅਸੀਂ ਇੱਕਦਮ ਕਈ ਵਾਰੀ ਲਾਇ ਬਣਾ ਲੈਂਦੇ ਆ ਵੀ ਨਹੀਂ ਯਾਰ ਅੱਛਾ ਐਂ ਵੀ ਹੋ ਸਕਦਾ ਹੈ ਅੱਛਾ ਉਹ ਤਾਂ ਬਹੁਤ ਕੁਝ ਕਹਿੰਦੇ ਨੇ ਭਾਈ ਬੜਾ ਮੁਸ਼ਕਿਲ ਆ ਗਿਆ بڑے ਕਰਤਾਰ ਕੁਸ਼ੀਆਂ ਕੀਕੀਆਂ ਨਹੀਂ ਆ ਬڑے ਕਰਤਾਰਾਂ ਨੂੰ ਢਾਲ ਆਉਣ ਦੀਆਂ ਕੋਸ਼ਿਸ਼ਾਂ ਹੋਣਗੀਆਂ ਤ ਉਹ ਬਹੁਤ ਹੋਰ ਬੰਦਿਆਂ ਦੀਆਂ ਵੀ ਸੋ ਇਸ ਕਰਕੇ ਇਹ ਗੱਲ ਨੂੰ ਸਮਝਣ ਦਾ ਯਤਨ ਕਰੀਏ ਤੇ ਅਸੀਂ ਮੰਗੇ ਜ਼ਰੂਰੇ ਕਰੀਏ ਕਿ ਇਹਦੀ ਜਿਹੜੀ ਜਾਂਚ ਹੈ ਉਹ ਕਿਸੇ ਰਿਟਾਇਰਡ ਇਮਾਨਦਾਰ ਜੱਜ ਕੋਲੋਂ ਹੋਣੀ ਚਾਹੀਦੀ ਹੈ ਤੇ ਅਸੀਂ ਕੋਈ ਤੇ ਮੈਂ ਫੇਰ ਬੇਨਤੀ ਕਰਦਾ ਵੀ ਬਹੁਤ ਛੇਤੀ ਅਸੀਂ ਕਿਸੇ ਦੇ ਘੜੇ ਹੋਏ ਪਰਤਾੰਤ ਕਿਸੇ ਦੇ ਸਿਰ ਜਿਹੋਏ ਮਾਹੌਲ ਚ ਮਿੰਟ ਲੱਗਦਾ ਉਹਦੀ ਆ ਜਾਂਦੇ ਆ ਜਦੋਂ ਲਗਾਤਾਰ ਉਹ ਕਹਿੰਦਾ ਨਾ ਜਿਵੇਂ ਵੀ ਇੱਕ ਝੂਠ ਨੂੰ ਤੁਸੀਂ 100 ਵਾਰੀ ਲਗਾਤਾਰ ਬੋਲੀ ਜੋ ਬੋਲੀ ਜੋ ਬੋਲੀ ਜੋ ਤੱਲੂਕਾਂ ਨੂੰ ਸੱਚ ਲੱਗਣ ਲੱਗ ਜਾਂਦਾ ਇਹਨਾਂ ਕੋਲ ਤਾਂ 100 ਵਾਰੀ ਛੱਡੋ ਮੈਂ ਕਹਿੰਨ ਹਜ਼ਾਰਾਂ ਲੱਖਾਂ ਵਾਰੀ ਬੋਲਣ ਖਾਤਰ ਇਹਨਾਂ ਦਾ ਜਿਹੜਾ ਗੋਦੀ ਕੌਲੀ ਛੱਟ ਮੀਡੀਆ ਬੈਠਾ ਹੀ ਆ ਤਿਆਰ ਇੱਕ ਪਾਸੇ ਫੋਟੋ ਹੁਣ ਤੁਸੀਂ ਦੇਖੋ ਨਾ ਸ਼ਰਾਰਤ ਦੇਖੋ ਇੱਕ ਪਾਸੇ ਫੋਟੋ ਅਮਰਤਪਾਲ ਦੀ ਲਾਈ ਹੈ ਇੱਕ ਪਾਸੇ ਉਹਦੀ ਉਹਦੇ ਭਰਾ ਦੀ ਲਾਈ ਹੈ ਮੋਢਾ ਉਹਦਾ ਨਿਸ਼ਾਨਾ ਮੀਡੀਆ ਤੇ ਚੱਲ ਰਿਹਾ ਸੋ ਸਮਝਣ ਦੀ ਕੋਸ਼ਿਸ਼ ਕਰੋ ਪੰਜਾਬੀਓ ਤੁਹਾਡੇ ਨਾਲ ਹੋ ਕੀ ਰਿਹਾ ਤੁਹਾਡੇ ਜਿਹੜੇ ਅਸਲ ਦੇ ਵਿੱਚ ਤੁਹਾਡੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਸੁਣ ਕੇ ਆਪਣੇ ਜੀਵਨ ਦੇ ਵਿੱਚ ਚੰਗਾ ਕੋਰਸ ਲਿਆ ਸਕਦੇ ਆ ਉਹਨਾਂ ਬੰਦਿਆਂ ਨੂੰ ਕਿਵੇਂ ਹਟਾ ਲਾ ਰਹੇ ਨੇ ਕਿਵੇਂ ਉਹਨਾਂ ਬੰਦਿਆਂ ਦੇ ਕਰਤਾਰ ਕੁਸ਼ੀ ਕਰਕੇ ਉਹਨਾਂ ਨੂੰ ਤੁਹਾਡੇ ਦਿਲਾਂ ਦੇ ਵਿੱਚੋਂ ਉਹਨਾਂ ਪ੍ਰਤੀ ਜਿਹੜੀ ਉਨਾ ਦਾ ਮਾਨ ਸਨਮਾਨ ਇੱਜ਼ਤਾ ਉਹਨੂੰ ਘਟਾਇਆ ਜਾ ਰਿਹਾ ਜਾਂ ਨਫ਼ਰਤ ਉਹਨਾਂ ਪ੍ਰਤੀ ਕਿਵੇਂ ਪੈਦਾ ਕਰਨੀ ਹੈ ਲੋਕਾਂ ਦੇ ਮਨਾਂ 'ਚ ਇਹ ਸਾਰਾ ਵਰਤਾਂ ਤੋਂ ਸਿਰਜਦੇ ਨੇ